ਬਾਲੀਵੁੱਡ ਅਦਾਕਾਰ Aamir Khan ਦੇ ਖਿਲਾਫ ਚੰਡੀਗੜ੍ਹ ਜ਼ਿਲ੍ਹਾ ਕੋਰਟ ਨੇ ਉਹਨਾਂ ਦੇ ਸਤਿਆਮੇਵ ਜਯਤੇ ਪ੍ਰੋਗਰਾਮ ਦੇ ਵਿੱਚ ਸਮਲਿੰਗੀ ਵਿਸ਼ੇ ਤੇ ਕੀਤੇ ਗਏ ਪ੍ਰੋਗਰਾਮ ਦੇ ਸਬੰਧ ਵਿੱਚ ਨੋਟਿਸ ਭੇਜਿਆ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਸਮਲਿੰਗੀ ਸਬੰਧਾਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਇਸ ਦੇ ਬਾਵਜੂਦ Aamir Khan ਨੇ ਆਪਣੇ ਪ੍ਰੋਗਰਾਮ ਸਤਿਆਮੇਵ ਜਯਤੇ 'ਚ ਇਸ ਵਿਸ਼ੇ ਤੇ ਗੱਲਬਾਤ ਕੀਤੀ ਸੀ, ਪਰ ਹੁਣ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਨੋਟਿਸ ਭੇਜ ਦਿੱਤਾ ਹੈ Aamir Khan ਨੂੰ। ਨੇਹਾ ਸਲਾਰੀਆ ਸਾਡੇ ਨਾਲ ਜੁੜੇ ਹੋਏ ਨੇ। ਨੇਹਾ, ਨੋਟਿਸ ਦਾ ਕਾਰਨ ਕੀ ਮੰਨਿਆ ਜਾ ਰਿਹਾ ਹੈ?
ਜੀ, ਜੋ ਚੰਡੀਗੜ੍ਹ ਦੇ ਇੱਕ ਵਕੀਲ ਹੈਗੇ ਨੇ ਮਨਦੀਪ ਕੌਰ, ਜੋ ਪਟੀਸ਼ਨਰ ਨੇ, ਉਹਨਾਂ ਨੇ ਹੀ ਇੱਕ ਪਟੀਸ਼ਨ ਪਾਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਆਰਟੀਕਲ 377 ਜਿਹੜਾ ਹੈਗਾ, ਉਸ ਦੇ ਅਕੋਰਡਿੰਗ ਜੋ ਹੋਮੋਸੈਕਸ਼ੁਅਲਿਟੀ ਉਹ ਕ੍ਰਿਮੀਨਲ ਅਫੈਂਸ ਹੈਗਾ, ਇੱਕ ਕਾਨੂੰਨੀ ਅਪਰਾਧ ਹੈ। ਤੇ ਇਸ ਬਾਰੇ ਗੱਲ ਕਰਕੇ ਔਰ ਇਸ ਨੂੰ ਵਧਾਵਾ ਦੇ ਕੇ Aamir Khan ਨੇ ਹੋਮੋਸੈਕਸ਼ੁਅਲਿਟੀ ਨੂੰ ਪ੍ਰਮੋਟ ਕੀਤਾ ਹੈਗਾ ਔਰ ਇੱਕ ਕਾਨੂੰਨੀ ਅਪਰਾਧ ਕੀਤਾ ਹੈ। ਇਸੇ ਕਾਰਨ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਤੇ ਹੁਣ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ Aamir Khan ਨੂੰ ਨੋਟਿਸ ਭੇਜ ਕੇ ਜਵਾਬ ਮੰਗਿਆ। ਇਸ ਤੋਂ ਪਹਿਲਾਂ ਜੇ ਪਟੀਸ਼ਨਰ ਹੈਗੇ ਨੇ, ਇਹਨਾਂ ਨੇ Aamir Khan ਨੂੰ ਨੋਟਿਸ ਵੀ ਭੇਜਿਆ ਸੀ ਬਕਾਇਦਾ, ਲੇਕਿਨ ਉਸ ਦਾ ਜਵਾਬ ਨਹੀਂ ਆਇਆ ਹੈਗਾ ਸੀ। ਇਸੇ ਕਾਰਨ ਹੁਣ ਉਹਨਾਂ ਨੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਅੱਜ ਉਹਨਾਂ ਨੂੰ ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ।
ਨੇਹਾ, ਕਦੋਂ ਤੱਕ ਜਵਾਬ ਦੇਣ ਲਈ ਕਿਹਾ ਗਿਆ Aamir Khan ਨੂੰ?
ਜੀ, ਹੁਣੇ ਫਿਲਹਾਲ ਜਿਹੜੀ ਹੈਗੀ ਹੈ ਤਾਰੀਖ ਜਿਹੜੀ ਹੈਗੀ ਹੈ ਥੋੜੀ ਦੇਰ ਬਾਅਦ ਪਤਾ ਚੱਲੇਗੀ ਕਿ ਕਿਸ ਤਾਰੀਖ ਤੱਕ ਉਹਨਾਂ ਨੇ ਜਵਾਬ ਦੇਣਾ ਹੈਗਾ। ਲੇਕਿਨ ਜੋ ਆਪਣੇ ਸ਼ੋਅ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੋ LGBT community ਹੈਗੀ ਹੈ, ਉਸ ਦੇ ਪ੍ਰਤੀ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਸੈਂਸਿਟਿਵ ਹੋਣਾ ਚਾਹੀਦਾ, ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈਗੀ ਹੈ। ਔਰ ਜੋ ਸੁਪਰੀਮ ਕੋਰਟ ਹੈਗੀ ਉਹ ਬਿਲਕੁਲ ਸਾਫ਼ ਕਰ ਚੁੱਕੀ ਹੈ ਜੋ ਹੋਮੋਸੈਕਸ਼ੁਅਲਿਟੀ ਹੈ ਉਹ ਕ੍ਰਿਮੀਨਲ ਅਫੈਂਸ ਹੈਗਾ, ਲੇਕਿਨ Aamir Khan ਨੇ ਇਸ ਦੀ ਗੱਲਬਾਤ ਕਰਕੇ ਇਸ ਨੂੰ ਵਧਾਵਾ ਦਿੱਤਾ ਹੈ, ਇਹੀ ਆਰੋਪ ਲੱਗੇ ਨੇ ਤੇ ਇਸੇ ਦੇ ਉੱਤੇ ਹੁਣ ਉਹਨਾਂ ਨੂੰ ਨੋਟਿਸ ਹੋ ਚੁੱਕਿਆ ਹੈ।
ਨੇਹਾ, Aamir Khan ਦੇ ਵੱਲੋਂ ਸਮਾਜਿਕ ਔਰ ਆਰਥਿਕ ਇਸ ਤਰ੍ਹਾਂ ਦੇ ਕਈ ਮੁੱਦੇ ਹੈ ਜੋ ਆਪਣੇ ਸ਼ੋਅ ਦਾ ਹਿੱਸਾ ਬਣਾਏ ਜਾਂਦੇ ਨੇ, ਚੱਕੇ ਜਾਂਦੇ ਨੇ, ਗੱਲਬਾਤ ਕੀਤੀ ਜਾਂਦੀ ਹੈ ਆਪਣੇ ਪ੍ਰੋਗਰਾਮ ਦੇ ਜ਼ਰੀਏ, ਪਰ ਇਸ ਤਰ੍ਹਾਂ ਨੋਟਿਸ ਭੇਜੇ ਜਾਣਾ ਕਿੰਨਾ ਕੁ ਸਖਤੀ ਨਾਲ ਲਏਗੀ ਅਦਾਲਤ ਇਸ ਨੋਟਿਸ ਨੂੰ?
ਅਗਰ ਗੱਲ ਕੀਤੀ ਜਾਏ, ਅਗਰ ਆਪਾਂ ਉਸ ਸ਼ੋਅ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਸਾਫ਼ ਕਿਹਾ ਗਿਆ ਸੀ ਕਿ Aamir Khan ਨੇ ਆਪਣੇ ਸ਼ੋਅ ਦੇ ਵਿੱਚ ਖੁਦ ਸਾਫ਼ ਇਹ ਕੀਤਾ ਸੀ ਕਿ ਹੋਮੋਸੈਕਸ਼ੁਅਲਿਟੀ ਨੂੰ ਪ੍ਰਮੋਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਕ ਓਰੀਐਂਟੇਸ਼ਨ ਦੀ ਗੱਲ ਹੁੰਦੀ ਹੈ। ਕੋਈ ਇਨਸਾਨ ਇੱਕ ਓਰੀਐਂਟੇਸ਼ਨ ਦੇ ਨਾਲ ਹੀ ਪੈਦਾ ਹੁੰਦਾ ਹੈ ਔਰ ਉਹ ਆਪਣੀ ਓਰੀਐਂਟੇਸ਼ਨ ਚੇਂਜ ਨਹੀਂ ਕਰ ਸਕਦਾ। ਕੱਲ ਨੂੰ ਕੋਈ ਕਿਸੇ ਨੂੰ ਇਹ ਨਹੀਂ ਕਰ ਸਕਦਾ ਕਿ ਤੁਸੀਂ ਕਿਸੇ ਹੋਰ ਜਿਹੜਾ ਹੈਗੇ ਸੈਕਸ਼ੁਅਲਿਟੀ ਨੂੰ ਉਸ ਨੂੰ ਲਾਈਕ ਕਰਨਾ ਸ਼ੁਰੂ ਕਰ ਦਿਓ। ਤੇ ਉਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਸੀ ਕਿ ਹੋਮੋਸੈਕਸ਼ੁਅਲਿਟੀ ਨੂੰ ਪ੍ਰਮੋਟ ਨਹੀਂ ਕੀਤਾ ਜਾ ਸਕਦਾ, ਲੇਕਿਨ ਕੁਝ ਲੋਕ ਜਿਹੜੇ ਹੈਗੇ ਨੇ ਇਸ ਤੋਂ ਜਿਹੜਾ ਹੈਗਾ ਬਿਲਕੁਲ ਇਸ ਵਿਊ ਤੋਂ ਆਪੋਜ਼ਿਟ ਆਪਣੀ ਰਾਏ ਰੱਖਦੇ ਹੈਗੇ ਨੇ। ਇਸੇ ਕਾਰਨ ਉਹਨਾਂ ਵੱਲੋਂ ਹੁਣ ਜ਼ਿਲ੍ਹਾ ਅਦਾਲਤ ਦਾ ਰੁਖ ਕੀਤਾ ਗਿਆ ਤੇ ਹੁਣ ਅਦਾਲਤ ਦੇ ਵਿੱਚ ਕੇਸ ਆ ਚੁੱਕਿਆ ਤੇ ਹੁਣ ਇਹ ਦੇਖਣਾ ਰਹੇਗਾ ਕਿ ਇਸ ਦੇ ਵਿੱਚ ਅੱਗੇ ਕੀ ਮੋੜ ਹੋਣਗੇ, Aamir Khan ਜਵਾਬ ਦੇਣਗੇ ਜਾਂ ਨਹੀਂ ਦੇਣਗੇ ਜਾਂ ਅੱਗੇ ਕੀ ਰੁਖ ਧਾਰੇਗਾ।